ਫਲਦਾਰ ਬੂਟੇ ਲਾਉਣ ਲਈ ਬਿਲਕੁਲ ਜਿਹੜਾ ਢੁਕਵਾਂ ਸਮਾਂ ਗਾ ਉਹ ਹੈਗਾ ਜੁਲਾਈ ਅਗਸਤ ਦਾ ਮਹੀਨਾ। ਜੁਲਾਈ ਦੇ ਤੁਸੀਂ ਪਹਿਲੇ ਹਫ਼ਤੇ ਤੋਂ ਲੈ ਕੇ ਅਗਸਤ ਦੇ ਆਖਰੀ ਹਫ਼ਤੇ ਤੱਕ ਜਿਹੜੇ ਫਲਦਾਰ ਬੂਟੇ ਲਾ ਸਕਦੇ ਹੋ। ਸਤੰਬਰ ਦੇ ਪਹਿਲੇ ਦੂਜੇ ਹਫ਼ਤੇ ਵੀ ਜਿਹੜੇ ਫਲਦਾਰ ਬੂਟੇ ਲਾਏ ਜਾ ਸਕਦੇ ਹੈਗੇ। ਸੋ ਫਲਦਾਰ ਬੂਟੇ ਕਿਹੜੀਆਂ ਕਿਸਮਾਂ ਕਿਵੇਂ ਤੁਸੀਂ ਲਾਉਣੇ ਹੈਗੇ, ਸਾਰੀ ਗੱਲਬਾਤ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਨੂੰ ਤੁਸੀਂ ਅੰਤ ਤੱਕ ਦੇਖਿਓ ਤੇ ਜਿਹੜਾ ਸ਼ੇਅਰ ਜ਼ਰੂਰ ਕਰ ਦਿਓ ਤੇ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਓ ਜੀ। ਗੱਲ ਕਰੀਏ ਇਸ ਸਮੇਂ ਕਿਹੜੇ-ਕਿਹੜੇ ਫਲਦਾਰ ਬੂਟੇ ਲਾਏ ਜਾ ਸਕਦੇ ਹੈਗੇ, ਲਗਭਗ ਹਰੇਕ ਕਿਸਮ ਦਾ ਜਿਹੜਾ ਫਲਦਾਰ ਬੂਟਾ ਇਸ ਸਮੇਂ ਲਾਇਆ ਜਾ ਸਕਦਾ ਹੈਗਾ, ਬਾਸ਼ਰਤੇ ਕਿ ਜਿਹੜਾ ਮੰਨ ਲਓ ਵੀ ਜਿਵੇਂ ਆਪਾਂ ਨੰਗੀ ਜੜ ਵਾਲੇ ਬੂਟੇ ਸੇਬ, ਆਲੂ ਬੁਖਾਰਾ, ਆੜੂ, ਨਾਸ਼ਪਤੀ, ਅੰਗੂਰ, ਇਹਨਾਂ ਨੂੰ ਦਸੰਬਰ ਦੇ ਵਿੱਚ ਬਿਨਾਂ ਕਿਸੇ ਥੈਲੀ ਤੋਂ ਲਾਉਣੇ ਆ। ਹੁਣ ਇਹ ਥੈਲੀ ਦੇ ਵਿੱਚ ਤਿਆਰ ਬੂਟੇ ਲਾਉਣੇ ਚਾਹੀਦੇ ਨੇਗੇ। ਤੇ ਥੈਲੀ ਦੇ ਵਿੱਚ ਤਿਆਰ ਬੂਟਿਆਂ ਦੇ ਵਿੱਚ ਤੁਸੀਂ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਗਾ? ਜਿਹੜਾ ਇਸ ਸਮੇਂ ਬੂਟਿਆਂ ਦੀਆਂ ਜੜ੍ਹਾਂ ਲਗਭਗ ਜਿਹੜੀਆਂ ਬਰਸਾਤਾਂ ਕਰਕੇ ਜਿਹੜੀਆਂ ਥੈਲੀ ਤੋਂ ਬਾਹਰ ਆ ਜਾਂਦੀਆਂ ਨੇਗੀਆਂ। ਜੇਕਰ ਤੁਸੀਂ ਆੜੂ ਜਾਂ ਅਮਰੂਦ ਲਾ ਰਹੇ ਹੋ ਤਾਂ ਜਦੋਂ ਥੈਲੀ ਚੱਕੀ ਜਾਂਦੀ ਹੈ ਤਾਂ ਜੜ੍ਹਾਂ ਦੇਖ ਲੈਣੀਆਂ ਤੁਸੀਂ, ਜੇ ਸਾਫ਼ ਨੇ ਬਿਲਕੁਲ ਜੜ੍ਹਾਂ ਤਾਂ ਇਹਦਾ ਮਤਲਬ ਨਿਮਾਟੋਡ ਤੋਂ ਰਹਿਤ ਆ ਬੂਟਾ। ਜੇਕਰ ਉਹਦੇ ਵਿੱਚ ਗੰਢਾਂ ਬਣੀਆਂ ਹੋਈਆਂ ਤਾਂ ਇਹਦਾ ਮਤਲਬ ਉਹਦੇ 'ਚ ਨਿਮਾਟੋਡ ਆਇਆ ਹੋਇਆ, ਉਹ ਤੁਹਾਡੇ ਕੋਲੇ ਚੱਲਣ ਦੇ ਆਸਾਰ ਉਹਦੇ ਬਹੁਤ ਘੱਟ ਨੇਗੇ। ਇਹ ਤਾਂ ਜਿਹੜੀ ਆੜੂ ਤੇ ਅਮਰੂਦ ਦੇ ਵਿੱਚ ਜਿਹੜੀ ਤੁਸੀਂ ਚੀਜ਼ ਦੇਖਣੀ ਆ। ਬਾਕੀ ਇਸ ਤੋਂ ਇਲਾਵਾ ਬੂਟਿਆਂ ਦੇ ਵਿੱਚ ਤੁਸੀਂ ਉਹਨਾਂ ਦੀ ਹਾਈਟ ਵੱਲ ਘੱਟ ਧਿਆਨ ਦੇਣਾ ਤੇ ਉਹਨਾਂ ਦੀ ਜਿਹੜੀ ਮੋਟਾਈ ਹੈਗੀ ਬੂਟੇ ਦੀ ਉਹਦੇ ਵੱਲ ਜ਼ਿਆਦਾ ਧਿਆਨ ਦੇਣਾ ਬੂਟਾ ਖਰੀਦਣ ਵੇਲੇ। ਮੋਟਾਈ ਦਾ ਕਾਰਨ ਕੀ ਹੁੰਦਾ, ਜੇਕਰ ਤਣੇ ਦੇ ਵਿੱਚ ਤਾਕਤ ਹੋਊਗੀ ਤਾਂ ਉਹਨੇ ਜੜ੍ਹਾਂ ਵੱਲ ਨੂੰ ਜ਼ਿਆਦਾ ਤਾਕਤ ਭੇਜਣੀ ਆ ਤੇ ਬੂਟਾ ਜਲਦੀ ਤੁਰ ਪੈਂਦਾ ਹੈਗਾ। ਕਈ ਵਾਰੀ ਛੋਟੀ ਥੈਲੀ ਦੇ ਵਿੱਚ ਬਹੁਤ ਵੱਡੀ ਹਾਈਟ ਵਾਲੇ ਬੂਟੇ ਤੁਹਾਨੂੰ ਮਿਲ ਜਾਂਦੇ ਨੇਗੇ। ਉਹ ਹਾਈਟ ਦੇਖ ਕੇ ਤੁਸੀਂ ਇਹ ਨਾ ਸਮਝ ਲਿਓ ਕਿ ਜਿਹੜਾ ਇਹ ਬੂਟਾ ਛੇਤੀ ਚੱਲੂਗਾ ਜਾਂ ਵੱਧ ਕਾਮਯਾਬ ਰਹੂਗਾ। ਉਹਦਾ ਕਾਰਨ ਇਹ ਹੁੰਦਾ ਕਿ ਜ਼ਿਆਦਾ ਛਾਂ ਦੇ ਵਿੱਚ ਰੱਖ ਕੇ ਉਹਨਾਂ ਦੀ ਜਿਹੜੀ ਹਾਈਟ ਵਧਾ ਲੈਤੀ ਜਾਂਦੀ ਹੈਗੀ, ਪਰ ਉਹਨਾਂ ਦੀ ਮੋਟਾਈ ਜ਼ਿਆਦਾ ਨਹੀਂ ਵੱਧਦੀ ਗੀ ਤੇ ਥੱਲੇ ਥੈਲੀ ਵੀ ਛੋਟੀ ਹੁੰਦੀ ਹੈ, ਜੜ ਦਾ ਵਾਧਾ ਵੀ ਓਨਾ ਨਹੀਂ ਹੋਇਆ ਹੁੰਦਾ। ਸੋ ਇਹ ਗੱਲ ਤੁਸੀਂ ਧਿਆਨ ਦੇ ਵਿੱਚ ਜ਼ਰੂਰ ਰੱਖਣੀ ਆ ਕਿ ਜਿਹੜੀ ਮੋਟਾਈ ਸਹੀ ਹੋਵੇ ਤੇ ਥੈਲੀ ਵਧੀਆ ਸਾਈਜ਼ ਦੀ ਹੋਵੇ, ਅੰਡਰ ਸਾਈਜ਼ ਥੈਲੀ ਯਾਨੀ ਕਿ ਛੋਟੀ ਥੈਲੀ ਨਾ ਲੱਗੀ ਹੋਵੇ। ਉਹਦੇ ਨਾਲ ਜਿਹੜੀਆਂ ਛੋਟੀਆਂ ਜੜ੍ਹਾਂ ਵਾਧਾ ਹੌਲੀ ਕਰਦੀਆਂ ਨੇ ਤੇ ਬੂਟੇ ਦੇ ਮਰਨ ਦੇ ਚਾਂਸ ਵੀ ਕਾਫੀ ਸਾਰੇ ਵੱਧ ਜਾਂਦੇ ਨੇਗੇ। ਸੋ ਇਹ ਕੁਛ ਕੁ ਗੱਲਾਂ ਤਾਂ ਜਿਹੜੀਆਂ ਤੁਸੀਂ ਬੂਟੇ ਦੀ ਚੋਣ ਕਰਨ ਵੇਲੇ ਧਿਆਨ ਰੱਖਣਾ ਗਾ ਤੇ ਕਿਹੜੇ ਕਿਹੜੇ ਬੂਟੇ ਤੁਸੀਂ ਲਾ ਸਕਦੇ ਹੋ, ਆਪਾਂ ਦੱਸਿਆ ਹੀ ਆ ਵੀ ਲਗਭਗ ਸਾਰੇ ਹੀ ਲਾਏ ਜਾ ਸਕਦੇ ਆ। ਤੇ ਇਸ ਤੋਂ ਇਲਾਵਾ ਕਿਸਮਾਂ ਦੀ ਗੱਲ ਕਰੀਏ ਤਾਂ ਜਿਵੇਂ ਮੰਨ ਲਓ ਤੁਸੀਂ ਅਮਰੂਦ ਲਾਉਣ ਜਾ ਰਹੇ ਹੋ ਤਾਂ ਉਹਦੇ ਵਿੱਚ ਅੱਜ ਦੀ ਘੜੀ ਜਿਹੜਾ ਹਿਸਾਰ ਸਫੈਦਾ ਤੇ ਪਿੰਕ ਤਾਈਵਾਨ ਦੋ ਵੈਰਾਈਟੀਆਂ ਕਾਫੀ ਵਧੀਆ ਨਤੀਜੇ ਦੇ ਰਹੀਆਂ ਨੇ। ਹੋ ਸਕਦਾ ਕੋਈ ਹੋਰ ਵੈਰਾਈਟੀਆਂ ਹੋਣ ਜਿਹਦੇ 'ਚ ਜਿਹੜੀਆਂ ਕਾਲੇ ਅਮਰੂਦ ਹੈਗੇ ਨੇ ਜਾਂ ਡਾਇਮੰਡ ਨਾਂ ਤੋਂ ਨੇਗੇ, ਰੈੱਡ ਡਾਇਮੰਡ ਕਰਕੇ ਆ, ਇੱਦਾਂ ਦੀਆਂ ਕਾਫੀ ਵੈਰਾਈਟੀਆਂ ਨੇਗੀਆਂ, ਪਰ ਉਹਨਾਂ ਦੇ ਹਜੇ ਨਤੀਜੇ ਜਿਹੜੇ ਆਪਣੇ ਸਾਹਮਣੇ ਨਹੀਂ ਆਏ ਗੇ। ਆਪਾਂ ਦੋ ਕਿਸਮਾਂ ਬਾਰੇ ਹੀ ਜਿਹੜਾ ਦਾਅਵਾ ਕਰਦੇ ਹਾਂ ਕਿ ਇਹਨਾਂ ਦੇ ਵਧੀਆ ਨਤੀਜੇ ਨੇ ਤੇ ਉਹੀ ਆਪਾਂ ਜਿਹੜੀਆਂ ਫਾਰਮ ਦੇ ਉੱਪਰੋਂ ਸੇਲ ਕਰਦੇ ਹੈਗੇ। ਸੋ ਅਮਰੂਦ ਦੇ ਵਿੱਚ ਇਹ ਦੋ ਕਿਸਮਾਂ ਹੋ ਗਈਆਂ। ਜੇ ਗੱਲ ਕਰੀਏ ਆਪਾਂ ਸੰਤਰੇ ਦੀ, ਉਹਦੇ 'ਚ ਡੇਜ਼ੀ ਹੋ ਗਿਆ, ਕਿੰਨੂ ਹੋ ਗਿਆ ਅਤੇ ਇਸ ਤਰ੍ਹਾਂ ਇੱਕ ਦੋ ਵੈਰਾਈਟੀਆਂ ਡਬਲਯੂ ਮਾਰਕੀਟ ਵਗੈਰਾ ਜਿਹੜਾ ਸੰਤਰੇ ਦੇ ਵਿੱਚ ਤੁਸੀਂ ਲਾ ਸਕਦੇ ਹੋਗੇ। ਜੇ ਮਾਲਟੇ ਦੇ ਵਿੱਚ ਜਾਓਗੇ, ਬਲੱਡ ਰੈੱਡ ਹੋ ਗਿਆ, ਬਲੰਸ਼ੀਆ ਹੋ ਗਿਆ, ਬਲੰਸ਼ੀਆ ਅਲੱਡਾ ਹੋ ਗਿਆ, ਬਲੰਸ਼ੀਆ ਲੇਟ ਹੋ ਗਿਆ, ਇਹ ਵੈਰਾਈਟੀਆਂ ਤੁਸੀਂ ਮਾਲਟੇ ਦੇ ਵਿੱਚ ਲਾ ਸਕਦੇ ਹੋਗੇ। ਜੇ ਚਕੋਤਰੇ ਦੇ ਵਿੱਚ ਜਾਓਗੇ ਤਾਂ ਰੈੱਡ ਬਲਸ਼ ਵੈਰਾਈਟੀ ਕਾਫੀ ਵਧੀਆ ਨਤੀਜੇ ਦਿੰਦੀ ਹੈਗੀ। ਅਤੇ ਇਸ ਤੋਂ ਇਲਾਵਾ ਮਿੱਠਾ ਲਾਇਆ ਜਾ ਸਕਦਾ ਹੈਗਾ। ਮਿੱਠਾ ਇੱਕ ਮੈਡੀਸਨਲ ਪਲਾਂਟ ਆ ਜਿਹੜਾ ਕਿ ਨੌਵੇਂ ਮਹੀਨੇ ਦੇ ਵਿੱਚ ਫਲ ਪੱਕ ਕੇ ਤਿਆਰ ਹੋ ਜਾਂਦਾ ਹੈਗਾ। ਸੋ ਇਹ ਜੇ ਆਪਾਂ ਨਿੰਬੂ ਜਾਤੀ ਦੇ ਬੂਟਿਆਂ ਦੀ ਗੱਲ ਕਰੀਏ, ਨਿੰਬੂ ਦੇ ਵਿੱਚ ਦੋ ਤਿੰਨ ਕਿਸਮਾਂ ਮੁੱਖ ਨੇਗੀਆਂ, ਜਿਹੜੀ ਕਿ ਨਿੰਬੂ ਬਾਰਾਂਮਾਸੀ, ਨਿੰਬੂ ਕਾਗਜੀ, ਇੱਕ ਨਿੰਬੂ ਕੁੰਭਕਾਟ ਅਤੇ ਇੱਕ ਨਿੰਬੂ ਬੀਜ ਤੋਂ ਤਿਆਰ ਆ। ਚਾਰ ਕਿਸਮਾਂ ਜਿਹੜੀਆਂ ਇਹ ਹੈਗੀਆਂ ਨੇਗੀਆਂ। ਬੀਜ ਵਾਲਾ ਨਿੰਬੂ ਲਗਭਗ ਸਾਰਾ ਸਾਲ ਲੱਗਦਾ ਰਹਿੰਦਾ ਹੈਗਾ। ਜਿਹੜਾ ਬਾਰਾਂਮਾਸੀ ਨਿੰਬੂ ਆ, ਉਹ ਵੀ ਲਗਭਗ ਸਾਲ ਦੇ ਵਿੱਚ ਹਰ ਸਮਾਂ ਲੱਗਦਾ ਰਹਿੰਦਾ। ਕਾਗਜੀ ਦਾ ਸਾਲ ਦੇ ਵਿੱਚ ਦੋ ਕੁ ਵਾਰੀ ਸਰਕਲ ਬਣਦਾ ਗਾ, ਗਰਮੀਆਂ ਅਤੇ ਸਰਦੀਆਂ ਦੇ ਵਿੱਚ, ਅਤੇ ਕੁੰਭਘਾਟ ਜ਼ਿਆਦਾਤਰ ਜਿਹੜਾ ਸਤੰਬਰ ਅਕਤੂਬਰ ਦੇ ਮਹੀਨੇ ਪੱਕਦਾ ਗਾ, ਉਹ ਸਰਦੀਆਂ ਦੇ ਨੇੜੇ ਚਲਾ ਜਾਂਦਾ ਗਾ, ਉਹ ਅਚਾਰ ਲਈ ਹੀ ਵਰਤਿਆ ਜਾਂਦਾ ਗਾ। ਸੋ ਇਹ ਨਿੰਬੂ ਦੀਆਂ ਕਿਸਮਾਂ ਹੋ ਗਈਆਂ। ਅਤੇ ਇਸ ਤੋਂ ਇਲਾਵਾ ਚੀਕੂ ਦੇ ਵਿੱਚ ਤੁਸੀਂ ਕਾਲੀ ਪੱਤੀ, ਕ੍ਰਿਕਟ ਬਾਲ ਅਤੇ ਜਿਹੜਾ ਬਾਰਾਂਮਾਸੀ, ਇਹ ਚੀਕੂ ਲਾ ਸਕਦੇ ਹੋ, ਪਰ ਜ਼ਿਆਦਾ ਆਪਾਂ ਜਿਹੜਾ ਰਿਕਮੈਂਡ ਕਰਦੇ ਹਾਂ ਉਹ ਕਾਲੀ ਪੱਤੀ ਕਰਦੇ ਹਾਂ, ਕਿਉਂਕਿ ਉਹਦੇ ਕੱਲੇ ਦੇ ਉੱਪਰ ਵੀ ਬਹੁਤ ਵਧੀਆ ਫਲ ਚੌਥੇ ਪੰਜਵੇਂ ਸਾਲ ਦੇ ਵਿੱਚ ਆਉਣਾ ਸ਼ੁਰੂ ਹੋ ਜਾਂਦਾ ਗਾ ਅਤੇ ਲਗਭਗ ਦੋ ਤਿੰਨ ਸਾਲ ਦੇ ਬੂਟੇ ਆਪਣੇ ਕੋਲ ਫਾਰਮ ਦੇ ਉੱਪਰ ਤੁਹਾਨੂੰ ਮੌਜੂਦ ਮਿਲ ਜਾਣਗੇ। ਸੋ ਇਸ ਤਰ੍ਹਾਂ ਦੀਆਂ ਕਾਫੀ ਹੋਰ ਵੈਰਾਈਟੀਆਂ ਜਿਹੜੀਆਂ ਆਪਣੇ ਕੋਲ ਫਾਰਮ ਦੇ ਉੱਪਰ ਤੁਹਾਨੂੰ ਮਿਲਣਗੀਆਂ, ਉਹਨਾਂ ਸੰਬੰਧੀ ਇੱਕ ਵੀਡੀਓ ਹੋਰ ਲੈ ਕੇ ਆਵਾਂਗੇ। ਸੋ ਇਹ ਫਲਦਾਰ ਬੂਟੇ ਲਾਉਣ ਦਾ ਢੁਕਵਾਂ ਸਮਾਂ ਚੱਲ ਰਿਹਾ। ਆਪਣੇ ਟੋਏ ਵਗੈਰਾ ਕਰਕੇ ਮੀਂਹ ਦਾ ਪਾਣੀ ਉਹਨਾਂ 'ਚ ਜਿਹੜਾ ਤੁਹਾਡਾ ਭਰ ਕੇ ਖੜ੍ਹ ਜੇ ਤਾਂ ਉਹ ਕਾਫੀ ਬਿਹਤਰ ਰਹਿ ਜਾਂਦਾ ਗਾ। ਅਤੇ ਹੁਣ ਤੋਂ ਦਸ ਪੰਦਰਾਂ ਦਿਨਾਂ ਤੱਕ ਤੁਸੀਂ ਜਿਹੜੇ ਫਲਦਾਰ ਬੂਟੇ ਲਾਉਣੇ ਸ਼ੁਰੂ ਕਰ ਸਕਦੇ ਹੋ, ਕਿ ਉਨਾ ਚਿਰ ਜਿਹੜਾ ਟੋਇਆਂ ਦੇ ਵਿੱਚ ਮੀਂਹ ਦਾ ਪਾਣੀ ਸਿੰਮਣ ਦੇ ਨਾਲ ਜਿਹੜਾ ਪਾਸੇ ਆਸੇ ਦੀ ਮਿੱਟੀ ਦੀ ਸਿਹਤ ਵਧੀਆ ਬਣ ਜਾਂਦੀ ਹੈ। ਸੋ ਟੋਏ ਪੱਟ ਕੇ ਥੋੜ੍ਹੇ ਥੋੜ੍ਹੇ ਨੀਵੇਂ ਰੱਖ ਕੇ ਤੁਸੀਂ ਹੁਣ ਤੋਂ ਹੀ ਜਿਹੜੀ ਤਿਆਰੀ ਕਰ ਸਕਦੇ ਹੋ। ਸੋ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਕਿਸੇ ਵੀ ਤਰ੍ਹਾਂ ਦਾ ਸਵਾਲ ਹੋਵੇ ਤੁਸੀਂ ਕਮੈਂਟ ਦੇ ਵਿੱਚ ਛੱਡ ਸਕਦੇ ਹੋ, ਅਸੀਂ ਵਾਜਬ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ ਜੀ।